ਖਾਲਸਾ ਰਾਜ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਵਾਈ ਹੇਠ ਪੰਜਾਬ ਦੀ ਧਰਤੀ ਤੇ ਲਗਭਗ 5 ਦਹਾਕਿਆਂ ਤੱਕ ਚਮਕਦਾ ਰਿਹਾ, ਆਖਿਰ ਕਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਸਿਰਫ 10 ਸਾਲਾਂ ਬਾਅਦ ਹੀ ਆਪਣੀ ਅੰਦਰੂਨੀ ਕਮਜ਼ੋਰੀਆਂ, ਗੱਦਾਰੀਆਂ ਤੇ ਚਾਲਾਂ ਦੇ ਕਾਰਨ ਅੰਗਰੇਜ਼ਾਂ ਦੇ ਅਧੀਨ ਚਲਾ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਭਾਵੇਂ ਖਾਲਸਾ ਰਾਜ ਦੀ ਸਥਾਪਨਾ ਕੀਤੀ, ਪਰ ਕਦੇ ਵੀ ਆਪਣੇ ਆਪ ਨੂੰ ਮਹਾਰਾਜਾ ਨਹੀਂ ਕਿਹਾ। ਉਹਨਾਂ ਦੀ ਮੋਹਰ ਤੇ ਵੀ ਅਕਾਲ ਸਹਾਇ ਲਿਖਿਆ ਜਾਂਦਾ ਸੀ। ਉਹਨਾਂ ਦਾ ਰਾਜ ਧਰਮ ਨਿਰਪੱਖਤਾ, ਨਿਆਂ, ਪ੍ਰਸ਼ਾਸਨਿਕ ਸੁਧਾਰਾਂ ਅਤੇ ਫੌਜੀ ਤਾਕਤਾਂ ਲਈ ਜਾਣਿਆ ਜਾਂਦਾ ਸੀ। ਹਿੰਦੂ, ਮੁਸਲਮਾਨ, ਸਿੱਖ ਤਿੰਨੋਂ ਧਰਮਾਂ ਦੇ ਲੋਕ ਉਹਨਾਂ ਦੇ ਦਰਬਾਰ ਵਿੱਚ ਉੱਚ ਅਹੁਦਿਆਂ ਤੇ ਸਨ। 27 ਜੂਨ 1839 ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋਈ ਤਾਂ ਖਾਲਸਾ ਰਾਜ ਦੀ ਮਜ਼ਬੂਤ ਇਮਾਰਤ ਹਿੱਲਣ ਲੱਗੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਕਿਵੇਂ ਖਾਲਸਾ ਰਾਜ ਵਿੱਚ ਡੋਗਰਿਆਂ ਵੱਲੋਂ ਧੋਖੇ ਕੀਤੇ ਗਏ, ਕਿਵੇਂ ਲਾਲ ਸਿੰਘ, ਤੇਜ ਸਿੰਘ, ਜਵਾਹਰ ਸਿੰਘ ਵਰਗੇ ਅਧਿਕਾਰੀ ਅੰਗਰੇਜ਼ਾਂ ਨਾਲ ਮਿਲ ਗਏ ਤੇ ਕਿਵੇਂ ਲਾਰਡ ਡਲਹੌਜੀ ਨੇ ਡਾਕਟਰਾਈਨ ਆਫ ਲੈਪਸ ਦੇ ਅਧੀਨ ਇਹ ਨੀਤੀ ਬਣਾਈ ਕਿ ਜੇਕਰ ਕਿਸੇ ਰਾਜ ਦਾ ਵਾਰਿਸ ਨਾਬਾਲਿਗ ਹੋਵੇ ਤਾਂ ਉਹ ਰਾਜ ਅੰਗਰੇਜ਼ ਸਰਕਾਰ ਦੇ ਅਧੀਨ ਆ ਜਾਵੇ। ਇਹ ਨੀਤੀ ਦਲੀਪ ਸਿੰਘ ਉੱਤੇ ਲਾਗੂ ਹੋਈ ਤੇ ਸਾਲ 1849 ਵਿੱਚ ਅਧਿਕਾਰਿਕ ਤੌਰ ਤੇ ਖਾਲਸਾ ਰਾਜ ਨੂੰ ਅੰਗਰੇਜ਼ੀ ਹਕੂਮਤ ਵਿੱਚ ਮਿਲਾ ਲਿਆ ਗਿਆ। ਇਹ ਸਾਰਾ ਕੁਝ ਜਾਣਾਂਗੇ ਅਸੀਂ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ। ਮਹਾਰਾਜਾ ਖੜਕ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਡੇ ਪੁੱਤਰ ਸਨ। 27 ਜੂਨ 1839 ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਮਹਾਰਾਜਾ ਬਣਾਇਆ ਗਿਆ, ਪਰ ਉਹਨਾਂ ਦੀ ਸ਼ਾਸਕ ਰੂਪ ਵਿੱਚ ਸਮਰੱਥਾ ਬਹੁਤ ਹੀ ਕਮਜ਼ੋਰ ਮੰਨੀ ਜਾਂਦੀ ਸੀ। ਉਹ ਸਰੀਰਕ ਅਤੇ ਮਾਨਸਿਕ ਤੌਰ ਤੇ ਬਿਮਾਰ ਰਹਿੰਦੇ ਸਨ ਅਤੇ ਅਕਸਰ ਅਫੀਮ ਅਤੇ ਨਸ਼ਿਆਂ ਦੀ ਲਤ ਵਿੱਚ ਡੁੱਬੇ ਰਹਿੰਦੇ ਸਨ। ਉਹਨਾਂ ਦੇ ਮੰਤਰੀ ਧਿਆਨ ਸਿੰਘ ਡੋਗਰਾ ਨੇ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ ਸੀ ਅਤੇ ਰਾਜ ਦੀ ਵਾਸਤਵਿਕ ਬਾਗਡੋਰ ਉਹਨਾਂ ਦੇ ਪੁੱਤਰ ਨੌਨਿਹਾਲ ਸਿੰਘ ਅਤੇ ਡੋਗਰਾ ਭਰਾ ਸੰਭਾਲ ਰਹੇ ਸਨ। ਇਤਿਹਾਸਕਾਰਾਂ ਦੇ ਅਨੁਸਾਰ ਮਹਾਰਾਜਾ ਖੜਕ ਸਿੰਘ ਦੀ ਮੌਤ 5 ਨਵੰਬਰ 1840 ਨੂੰ ਹੋਈ, ਜੋ ਕਿ ਸਲੋ ਪੁਆਇਜ਼ਨ ਦੇ ਕਾਰਨ ਹੋਈ ਸੀ। ਸਲੋ ਪੁਆਇਜ਼ਨ ਮਹਾਰਾਜਾ ਖੜਕ ਸਿੰਘ ਜੀ ਨੂੰ ਦਵਾਈਆਂ ਦੇ ਰੂਪ ਵਿੱਚ ਦਿੱਤਾ ਗਿਆ। ਇਹਨਾਂ ਦਵਾਈਆਂ ਨੂੰ ਉਹਨਾਂ ਦੇ ਨੌਕਰ ਚੇਤ ਸਿੰਘ ਅਤੇ ਡੋਗਰਾ ਭਰਾਵਾਂ ਵੱਲੋਂ ਦਿੱਤਾ ਗਿਆ ਸੀ। ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ ਅਤੇ ਸੁਚੇਤ ਸਿੰਘ ਡੋਗਰਾ ਤਿੰਨ ਭਰਾ ਸਨ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਉੱਚ ਅਹੁਦਿਆਂ ਤੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹ ਨਹੀਂ ਚਾਹੁੰਦੇ ਸਨ ਕਿ ਸਿੱਖ ਰਾਜ ਦੀ ਬਾਗਡੋਰ ਉਹਨਾਂ ਤੋਂ ਇਲਾਵਾ ਕਿਸੇ ਹੋਰ ਦੇ ਹੱਥ ਵਿੱਚ ਜਾਵੇ, ਪਰੰਤੂ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਰਿਸ ਨਹੀਂ ਸਨ, ਇਸ ਲਈ ਰਾਜ ਦੀ ਬਾਗਡੋਰ ਉਹਨਾਂ ਨੂੰ ਮਿਲਣਾ ਮੁਮਕਿਨ ਨਹੀਂ ਸੀ। ਮਹਾਰਾਜਾ ਖੜਕ ਸਿੰਘ ਜੀ ਦੀ ਮੌਤ ਤੋਂ ਬਾਅਦ ਨੌ ਨਿਹਾਲ ਸਿੰਘ ਜੀ ਨੂੰ ਮਹਾਰਾਜਾ ਬਣਾਇਆ ਗਿਆ। ਨੌ ਨਿਹਾਲ ਸਿੰਘ ਮਹਾਰਾਜਾ ਖੜਕ ਸਿੰਘ ਜੀ ਦੇ ਪੁੱਤਰ ਸਨ ਅਤੇ ਰਣਜੀਤ ਸਿੰਘ ਜੀ ਦੇ ਪੋਤਰੇ ਸਨ। ਉਹ ਬਹੁਤ ਹੀ ਬਹਾਦਰ, ਸਮਰੱਥ ਅਤੇ ਆਗੂ ਗੁਣਾਂ ਵਾਲੇ ਯੁਵਰਾਜ ਸਨ। ਉਹਨਾਂ ਤੋਂ ਰਾਜ ਨੂੰ ਵੱਡੀਆਂ ਵੱਡੀਆਂ ਉਮੀਦਾਂ ਸਨ ਕਿ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹ ਰਾਜ ਨੂੰ ਇਕੱਠਾ ਰੱਖਣਗੇ, ਪਰ ਨਸੀਬ ਨੂੰ ਕੁਝ ਹੋਰ ਮਨਜ਼ੂਰ ਸੀ। ਜਦੋਂ ਉਹਨਾਂ ਦੇ ਪਿਤਾ ਦੀ ਮੌਤ 5 ਨਵੰਬਰ 1840 ਨੂੰ ਹੋਈ ਤਦ ਉਹ ਸ਼ਮਸ਼ਾਨ ਘਾਟ ਤੋਂ ਵਾਪਸ ਆ ਰਹੇ ਸਨ। ਰਸਤੇ ਵਿੱਚ ਹਜ਼ੂਰੀ ਬਾਗ ਦਰਵਾਜ਼ਾ ਵਿਖੇ ਇੱਕ ਇਮਾਰਤ ਦੀ ਛੱਤ ਦਾ ਦਰਵਾਜ਼ਾ ਉਹਨਾਂ ਦੇ ਉੱਪਰ ਗਿਰ ਗਿਆ, ਜਿਸ ਹੇਠਾਂ ਉਹ ਅਤੇ ਮੰਤਰੀ ਧਿਆਨ ਸਿੰਘ ਡੋਗਰਾ ਖੜੇ ਸਨ। ਧਿਆਨ ਸਿੰਘ ਡੋਗਰਾ ਤਾਂ ਸੁਰੱਖਿਅਤ ਬਚ ਗਏ, ਪਰ ਨੌ ਨਿਹਾਲ ਸਿੰਘ ਬਹੁਤ ਗੰਭੀਰ ਜ਼ਖਮੀ ਹੋ ਗਏ। ਲਿਖਿਆ ਜਾਂਦਾ ਹੈ ਕਿ ਉਹਨਾਂ ਦੇ ਜ਼ਖਮਾਂ ਦੇ ਬਾਵਜੂਦ ਉਹ ਹੋਸ਼ ਵਿੱਚ ਸਨ, ਪਰ ਜਦੋਂ ਉਹਨਾਂ ਨੂੰ ਅੰਦਰ ਲੈ ਜਾਇਆ ਗਿਆ ਤਾਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੀ ਸੰਦੇਹਜਨਕ ਹਾਲਤ ਵਿੱਚ ਮੌਤ ਹੋ ਗਈ।
ਇਤਿਹਾਸਕਾਰ ਮੰਨਦੇ ਹਨ ਕਿ ਇਹ ਇੱਕ ਪੂਰੀ ਪਲੈਨਿੰਗ ਨਾਲ ਕੀਤੀ ਗਈ ਹੱਤਿਆ ਸੀ, ਜਿਸ ਦਾ ਸ਼ੱਕ ਡੋਗਰਾ ਭਰਾਵਾਂ ਤੇ ਜਾਂਦਾ ਹੈ, ਜੋ ਨਹੀਂ ਚਾਹੁੰਦੇ ਸਨ ਕਿ ਨੌ ਨਿਹਾਲ ਸਿੰਘ ਰਾਜ ਕਰੇ। ਨੌ ਨਿਹਾਲ ਸਿੰਘ ਜੀ ਦੀ ਮੌਤ ਤੋਂ ਬਾਅਦ ਗੱਦੀ ਦੇ ਦੋ ਦਾਅਵੇਦਾਰ ਸਨ। ਇੱਕ ਰਾਣੀ ਚੰਦ ਕੌਰ, ਜੋ ਕੰਵਰ ਨੌ ਨਿਹਾਲ ਸਿੰਘ ਜੀ ਦੇ ਮਾਤਾ ਜੀ ਸਨ ਤੇ ਖੜਕ ਸਿੰਘ ਜੀ ਦੀ ਵਿਧਵਾ ਸਨ, ਤੇ ਦੂਸਰੇ ਸ਼ੇਰ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਮਹਿਤਾਬ ਕੌਰ ਦੇ ਪੁੱਤਰ ਸਨ। ਰਾਣੀ ਮਹਿਤਾਬ ਕੌਰ ਦੇ ਪਿਤਾ ਜੀ ਦੀ ਹੱਤਿਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਜੀ ਨੇ ਕੀਤੀ ਸੀ। ਇਸ ਕਰਕੇ ਰਾਣੀ ਮਹਿਤਾਬ ਕੌਰ ਜੀ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਬਹੁਤ ਘੱਟ ਬਣਦੀ ਸੀ ਤੇ ਥੋੜ੍ਹਾ ਸਮਾਂ ਨਾਲ ਰਹਿਣ ਤੋਂ ਬਾਅਦ ਹੀ ਉਹ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਅਲੱਗ ਰਹਿਣ ਲੱਗ ਗਏ ਸਨ। ਧਿਆਨ ਸਿੰਘ ਡੋਗਰਾ ਚਾਹੁੰਦਾ ਸੀ ਕਿ ਸ਼ੇਰ ਸਿੰਘ ਗੱਦੀ ਤੇ ਬੈਠੇ, ਕਿਉਂਕਿ ਡੋਗਰਿਆਂ ਨੂੰ ਪਤਾ ਸੀ ਕਿ ਸ਼ੇਰ ਸਿੰਘ ਨੂੰ ਸਿਰਫ ਮਹਿੰਗੀਆਂ ਪੁਸ਼ਾਕਾਂ ਪਾਉਣ ਦਾ ਸ਼ੌਂਕ ਹੈ, ਰਾਜ ਚਲਾਉਣਾ ਤੇ ਸਾਂਭਣਾ ਉਸ ਦੇ ਵੱਸ ਦੀ ਗੱਲ ਨਹੀਂ। ਜੇਕਰ ਸ਼ੇਰ ਸਿੰਘ ਮਹਾਰਾਜਾ ਬਣੇਗਾ ਤਾਂ ਡੋਗਰਿਆਂ ਦੀ ਚੜ੍ਹਾਈ ਰਾਜ ਮਹਿਲ ਵਿੱਚ ਹੋਰ ਵੱਧ ਜਾਏਗੀ। ਇਸ ਲਈ ਡੋਗਰਿਆਂ ਨੇ ਚਿੱਠੀ ਲਿਖ ਕੇ ਸ਼ੇਰ ਸਿੰਘ ਨੂੰ ਕਿਹਾ ਕਿ ਆਓ ਤੇ ਆ ਕੇ ਆਪਣੀ ਗੱਦੀ ਸਾਂਭੋ। ਦੂਜੇ ਪਾਸੇ ਸੰਧੇਵਾਲੀਆ ਸਨ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਿਸ਼ਤੇਦਾਰ ਸਨ। ਉਹ ਚਾਹੁੰਦੇ ਸਨ ਰਾਣੀ ਚੰਦ ਕੌਰ ਜੀ ਇਸ ਗੱਦੀ ਤੇ ਬੈਠਣ। ਕਿਸੇ ਤਰ੍ਹਾਂ ਬੀਬੀ ਚੰਦ ਕੌਰ ਜੀ ਨੂੰ ਸਾਰੇ ਰਾਜ ਦੀ ਬਾਗਡੋਰ ਸੰਭਾਲ ਦਿੱਤੀ ਤੇ ਉਹ ਬਣ ਗਈ ਖਾਲਸਾ ਰਾਜ ਦੀ ਪਹਿਲੀ ਮਹਿਲਾ ਸ਼ਾਸਕ। ਰਾਣੀ ਚੰਦ ਕੌਰ ਦੇ ਮਹਾਰਾਣੀ ਬਣਦੇ ਹੀ ਸੰਧੇਵਾਲੀਆਂ ਦੀ ਤਾਕਤ ਵਿੱਚ ਵੀ ਵਾਧਾ ਹੋ ਗਿਆ, ਜਿਸ ਗੱਲ ਦੀ ਖੁੰਦਕ ਕਿਤੇ ਨਾ ਕਿਤੇ ਡੋਗਰਿਆਂ ਨੂੰ ਵੀ ਸੀ। ਡੋਗਰਿਆਂ ਨੇ ਸ਼ੇਰ ਸਿੰਘ ਨੂੰ ਰਾਣੀ ਚੰਦ ਕੌਰ ਦੇ ਅਗੇਂਸਟ ਭੜਕਾ ਦਿੱਤਾ। ਸ਼ੇਰ ਸਿੰਘ ਨੇ ਲਾਹੌਰ ਤੇ ਹਮਲਾ ਕਰ ਦਿੱਤਾ ਤੇ ਰਾਣੀ ਚੰਦ ਕੌਰ ਨੂੰ ਆਪਣੀ ਹਾਰ ਮੰਨਣੀ ਪਈ ਤੇ ਸ਼ੇਰ ਸਿੰਘ ਬਣ ਗਿਆ ਪੰਜਾਬ ਦਾ ਅਗਲਾ ਮਹਾਰਾਜਾ। ਉਹ ਸਾਲ 1841 ਤੋਂ 1843 ਤੱਕ ਖਾਲਸਾ ਰਾਜ ਦੇ ਮਹਾਰਾਜਾ ਰਹੇ। 15 ਸਤੰਬਰ 1843 ਨੂੰ ਜਦੋਂ ਮਹਾਰਾਜਾ ਸ਼ੇਰ ਸਿੰਘ ਬਾਗ ਦੇ ਅੰਦਰ ਇੱਕ ਨੌਕਰ ਨਾਲ ਗੱਲ ਕਰ ਰਹੇ ਸਨ, ਤਾਂ ਉੱਥੇ ਹੀ ਅਜੀਤ ਸਿੰਘ ਸੰਧਾਵਾਲੀਆ ਨੇ ਉਹਨਾਂ ਨੂੰ ਇੱਕ ਰਾਈਫਲ ਚੈੱਕ ਕਰਨ ਦੇ ਲਈ ਕਿਹਾ ਕਿ ਇਹ ਰਾਈਫਲ ਅੰਗਰੇਜ਼ਾਂ ਵੱਲੋਂ ਬਣਾਈ ਗਈ ਹੈ, ਜੇਕਰ ਇਹ ਉਹਨਾਂ ਨੂੰ ਪਸੰਦ ਆਉਂਦੀ ਹੈ ਤਾਂ ਅਸੀਂ ਇਸ ਰਾਈਫਲ ਨੂੰ ਖਾਲਸਾ ਫੌਜ ਦੇ ਲਈ ਖਰੀਦ ਲਵਾਂਗੇ। ਜਦੋਂ ਸ਼ੇਰ ਸਿੰਘ ਨੇ ਰਾਈਫਲ ਫੜਨ ਦੇ ਲਈ ਆਪਣੇ ਹੱਥ ਅੱਗੇ ਕੀਤੇ ਤਾਂ ਅਜੀਤ ਸਿੰਘ ਸੰਧਾਵਾਲੀਆ ਨੇ ਉਸੀ ਰਾਈਫਲ ਵਿੱਚੋਂ ਮਹਾਰਾਜਾ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਉਸਨੇ ਮਹਾਰਾਜਾ ਸ਼ੇਰ ਸਿੰਘ ਦਾ ਸਿਰ ਤਲਵਾਰ ਨਾਲ ਵੱਢ ਦਿੱਤਾ, ਤਾਂ ਜੋ ਪੁਸ਼ਟੀ ਹੋ ਜਾਵੇ ਕਿ ਮਹਾਰਾਜਾ ਮਰ ਚੁੱਕੇ ਹਨ। ਇਸ ਹਮਲੇ ਦੇ ਦੌਰਾਨ ਸ਼ੇਰ ਸਿੰਘ ਦੇ ਪੁੱਤਰ ਪ੍ਰਿੰਸ ਪੂਰਨ ਨੂੰ ਵੀ ਮਾਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਸੀ, ਇਸ ਸਭ ਦੇ ਉੱਪਰ ਅੰਗਰੇਜ਼ਾਂ ਦੀ ਪੌਣੀ ਨਜ਼ਰ ਬਣੀ ਹੋਈ ਸੀ। ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦੇ ਪੁੱਤਰ ਦਾ ਸਿਰ ਵੱਢ ਕੇ ਸੰਧਾਵਾਲੀਆ ਲਾਹੌਰ ਕਿਲ੍ਹੇ ਵਿੱਚ ਐਂਟਰ ਹੋਏ ਤਾਂ ਉਹਨਾਂ ਨੂੰ ਧਿਆਨ ਸਿੰਘ ਡੋਗਰਾ ਮਿਲੇ ਤੇ ਸੰਧਾਵਾਲੀਆ ਨੇ ਧਿਆਨ ਸਿੰਘ ਡੋਗਰਾ ਨੂੰ ਵੀ ਮਾਰ ਦਿੱਤਾ। ਉਸ ਨੂੰ ਮਾਰਨ ਤੋਂ ਬਾਅਦ 5 ਸਾਲ ਦੇ ਦਲੀਪ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਸਨ, ਉਹਨਾਂ ਨੂੰ ਪੰਜਾਬ ਦਾ ਮਹਾਰਾਜਾ ਬਣਾਇਆ ਗਿਆ। ਦਲੀਪ ਸਿੰਘ ਦੀ ਮਾਂ ਸੀ ਰਾਣੀ ਜਿੰਦ ਕੌਰ। ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਆਖਰੀ ਵਿਆਹ ਰਾਣੀ ਜਿੰਦ ਕੌਰ ਜੀ ਨਾਲ ਹੋਇਆ ਸੀ। ਜਦੋਂ ਉਹਨਾਂ ਦਾ ਵਿਆਹ ਹੋਇਆ, ਉਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਮਰ 55 ਸਾਲ ਦੀ ਸੀ ਤੇ ਰਾਣੀ ਜਿੰਦ ਕੌਰ ਜੀ ਦੀ ਉਮਰ ਉਸ ਸਮੇਂ 17 ਸਾਲ ਦੀ ਸੀ। ਡੋਗਰਿਆਂ ਦੀ ਖਾਲਸਾ ਦਰਬਾਰ ਵਿੱਚ ਬਣੀ ਹੋਣ ਕਰਕੇ ਖਾਲਸਾ ਫੌਜਾਂ ਉਹਨਾਂ ਦਾ ਕਹਿਣਾ ਬਹੁਤ ਮੰਨਦੀਆਂ ਸਨ। ਇਸ ਲਈ ਧਿਆਨ ਸਿੰਘ ਡੋਗਰਾ ਦੇ ਪੁੱਤਰ ਦੇ ਕਹਿਣ ਤੇ ਖਾਲਸਾ ਫੌਜਾਂ ਨੇ ਧਿਆਨ ਸਿੰਘ ਡੋਗਰਾ ਦੀ ਮੌਤ ਦਾ ਬਦਲਾ ਲੈਣ ਲਈ ਕਿਲ੍ਹੇ ਦੇ ਵਿੱਚ ਵੜ ਕੇ ਸੰਧਾਵਾਲੀਆਂ ਨੂੰ ਮਾਰ ਦਿੱਤਾ। ਹੁਣ ਖਾਲਸਾ ਰਾਜ ਦੀ ਬਾਗਡੋਰ ਸੀ 5 ਸਾਲ ਦੇ ਬੱਚੇ ਦਲੀਪ ਸਿੰਘ ਜੀ ਦੇ ਹੱਥ ਵਿੱਚ। ਦਲੀਪ ਸਿੰਘ ਦੀ ਉਮਰ ਘੱਟ ਹੋਣ ਕਾਰਨ ਰਾਜ ਦੀ ਸੰਭਾਲ ਉਸ ਦੀ ਮਾਂ ਜਿੰਦ ਕੌਰ ਦੇ ਹੱਥ ਵਿੱਚ ਆ ਗਈ। ਰਾਣੀ ਜਿੰਦ ਕੌਰ ਬਹੁਤ ਹੀ ਹੁਸ਼ਿਆਰ, ਬਹਾਦਰ ਅਤੇ ਰਾਜਨੀਤਿਕ ਤਜਰਬੇਕਾਰ ਔਰਤ ਸੀ। ਉਹ ਸਿਰਫ ਮਾਤਾ ਨਹੀਂ, ਸਗੋਂ ਖਾਲਸਾ ਰਾਜ ਦੀ ਆਖਰੀ ਹਕੀਕਤੀ ਰਾਜਨੀਤਿਕ ਆਵਾਜ਼ ਵੀ ਸੀ। ਉਹਨਾਂ ਨੇ ਦਰਬਾਰ ਦੀ ਨਿਗਰਾਨੀ ਕੀਤੀ, ਅਫਸਰਾਂ ਨੂੰ ਉਹਨਾਂ ਦੀ ਹੱਦ ਵਿੱਚ ਰੱਖਿਆ ਤੇ ਬੱਚੇ ਦਲੀਪ ਨੂੰ ਰਾਜੇ ਵਜੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਅੰਗਰੇਜ਼ੀ ਰੈਜ਼ੀਡੈਂਟ ਲਾਰਡ ਹਾਰਡਿੰਗ ਅਤੇ ਫਿਰ ਲਾਰਡ ਡਲਹੌਜੀ ਦੀ ਰਾਜਨੀਤਿਕ ਚਾਲਾਂ ਦੀ ਸਖਤ ਵਿਰੋਧੀ ਰਹੀ। ਅੰਗਰੇਜ਼ਾਂ ਨੂੰ ਇਹ ਗੱਲ ਪਸੰਦ ਨਹੀਂ ਸੀ ਕਿ ਇੱਕ ਸਿੱਖ ਰਾਣੀ ਰਾਜ ਦੇ ਫੈਸਲੇ ਕਰ ਰਹੀ ਹੈ। ਇਸ ਸਭ ਦੌਰਾਨ ਦਰਬਾਰ ਦੇ ਅੰਦਰ ਫੇਰ ਤੋਂ ਇੱਕ ਵੱਡੀ ਗੱਦਾਰੀ ਹੋਈ। ਲਾਲ ਸਿੰਘ ਤੇ ਤੇਜ ਸਿੰਘ ਵਰਗੇ ਲਾਲਚੀ ਅਧਿਕਾਰੀ ਅੰਗਰੇਜ਼ਾਂ ਨਾਲ ਰਾਜਨੀਤਿਕ ਸਾਂਝ ਬਣਾਉਣ ਲੱਗੇ। ਉਹਨਾਂ ਨੇ ਜੰਗਾਂ ਦੌਰਾਨ ਆਪਣੇ ਹੀ ਰਾਜ ਦੀ ਜਾਣਕਾਰੀ ਅੰਗਰੇਜ਼ੀ ਫੌਜ ਨੂੰ ਦੇ ਦਿੱਤੀ ਅਤੇ ਆਪਣੇ ਨਿੱਜੀ ਹਿੱਤ ਲਈ ਰਾਜ ਨਾਲ ਵਿਸ਼ਵਾਸਘਾਤ ਕੀਤਾ। ਇਹ ਗੱਦਾਰੀ ਉਦੋਂ ਖਤਰਨਾਕ ਰੂਪ ਵਿੱਚ ਸਾਹਮਣੇ ਆਈ ਜਦੋਂ ਐਂਗਲੋ ਸਿੱਖ ਯੁੱਧਾਂ ਦੌਰਾਨ 1845-46 ਵਿੱਚ ਹੋਈ ਪਹਿਲੀ ਜੰਗ ਦੌਰਾਨ ਸਿੱਖ ਫੌਜ ਨੇ ਦਲੇਰੀ ਨਾਲ ਲੜਾਈ ਕੀਤੀ, ਪਰ ਅੰਦਰੂਨੀ ਗੱਦਾਰੀ ਕਾਰਨ ਹਾਰ ਗਏ। ਨਤੀਜੇ ਵਜੋਂ ਲਾਹੌਰ ਸੰਧੀ ਹੇਠ ਅੰਗਰੇਜ਼ੀ ਸਰਕਾਰ ਨੇ ਰਾਜ 'ਚ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ 1848-49 ਦੀ ਦੂਜੀ ਐਂਗਲੋ ਸਿੱਖ ਜੰਗ 'ਚ ਮੁਲਤਾਨ ਵਿਦਰੋਹ ਤੋਂ ਬਾਅਦ ਗੁਜਰਾਤ ਦੀ ਲੜਾਈ ਹੋਈ, ਜਿੱਥੇ ਅੰਗਰੇਜ਼ਾਂ ਨੇ ਜਿੱਤ ਹਾਸਲ ਕੀਤੀ। ਦਲੀਪ ਸਿੰਘ ਉਸ ਸਮੇਂ ਰਾਜਗੱਦੀ ਉੱਤੇ ਸੀ, ਪਰ ਉਹ ਸਿਰਫ 5 ਸਾਲ ਦਾ ਨਾਬਾਲਿਗ ਰਾਜਾ ਸੀ। ਉਸ ਦੀ ਮਾਂ ਰਾਣੀ ਜਿੰਦ ਨੇ ਕੋਸ਼ਿਸ਼ ਕੀਤੀ ਕਿ ਰਾਜ ਮੁੜ ਖਾਲਸਿਆਂ ਦੇ ਹੱਥ ਵਿੱਚ ਆ ਜਾਵੇ, ਪਰ ਅੰਗਰੇਜ਼ਾਂ ਨੇ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ। ਰਾਜ ਦੀ ਵਾਸਤਵਿਕ ਤਾਕਤ ਹੁਣ ਲਾਰਡ ਡਲਹੌਜੀ ਕੋਲ ਸੀ, ਜਿਸ ਨੇ ਡਾਕਟਰਾਈਨ ਆਫ ਲੈਪਸ ਨੀਤੀ ਲਾਗੂ ਕਰਕੇ ਨਾਬਾਲਿਗ ਰਾਜਿਆਂ ਦੇ ਰਾਜ ਬਰਤਾਨਵੀ ਸਰਕਾਰ ਵਿੱਚ ਮਿਲਾਉਣ ਦੀ ਯੋਜਨਾ ਬਣਾਈ। ਇਸ ਤਰ੍ਹਾਂ 29 ਮਾਰਚ 1849 ਨੂੰ ਖਾਲਸਾ ਰਾਜ ਨੂੰ ਅਧਿਕਾਰਿਕ ਤੌਰ ਤੇ ਅੰਗਰੇਜ਼ੀ ਹਕੂਮਤ ਵਿੱਚ ਸ਼ਾਮਿਲ ਕਰ ਲਿਆ ਗਿਆ। ਖਾਲਸਾ ਰਾਜ ਦੇ ਅੰਤ ਦੇ ਨਿਸ਼ਾਨ ਵਜੋਂ ਕੋਹੀਨੂਰ ਹੀਰਾ ਵੀ ਅੰਗਰੇਜ਼ਾਂ ਦੇ ਹੱਥ ਲੱਗ ਗਿਆ ਅਤੇ ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ, ਜਿੱਥੇ ਉਸ ਨੂੰ ਕ੍ਰਿਸਚਨ ਬਣਾ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਸਿਰਫ 10 ਸਾਲਾਂ ਦੇ ਅੰਦਰ ਹੀ ਇਹ ਸ਼ਾਨਦਾਰ ਰਾਜ, ਜੋ ਕਦੇ ਕਾਬੁਲ ਤੋਂ ਕਾਂਗੜੇ ਤੱਕ ਫੈਲਿਆ ਹੋਇਆ ਸੀ, ਗੱਦਾਰੀ, ਲਾਲਚ ਅਤੇ ਅੰਦਰੂਨੀ ਵਿਘਟਨ ਕਾਰਨ ਢਹਿ ਗਿਆ। ਇਹ ਸਿੱਖ ਇਤਿਹਾਸ ਦੀ ਸਭ ਤੋਂ ਦੁਖਦਾਈ ਘਟਨਾ ਵਿੱਚੋਂ ਇੱਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।